ਹਾਂਜੀ, ਚੱਲ ਪਏ ਅਸੀਂ ਓਸੀ ਵਾਲੇ ਕੱਟ ਤੋਂ। ਸਣੀ ਨੂੰ ਫੜਾਈ ਹੋਈ ਆ ਗੱਡੀ, ਉੱਪਰ ਆ ਗਏ ਨਾਲ ਦੋਨੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੂਟਕੇਸ ਅਸੀਂ ਇਹਨਾਂ ਦਾ ਉੱਪਰ ਰੱਖਤਾ ਕੈਬਨ ਦੇ ਉੱਪਰ ਟੂਲ 'ਚ। ਹੁਣ ਉਹ ਪੰਜਾਬ ਦੀ ਡਿਲੀਵਰੀ ਆ ਇਹ। ਇਹ ਕਹਿੰਦੇ ਨਹੀਂ ਹੁੰਦੇ ਜਿਵੇਂ ਪੁਲਿਸ ਦੀ ਵਗਾਰ ਪੈ ਜਾਂਦੀ ਆ, ਇਹ ਸਾਨੂੰ ਭੈਣ ਦੀ ਵਗਾਰ ਪੈ ਗਈ। ਇਹ ਪਿੰਡ ਅਸੀਂ ਫ੍ਰੀ ਚ ਉਤਾਰਨੇ ਨੇ, ਇਹ ਸਾਨੂੰ ਕੋਈ ਕਿਰਾਇਆ ਨਹੀਂ ਦੇ ਰਹੇ ਜੀ, ਕੁਛ ਨਹੀਂ ਦੇ ਰਹੇ। ਸਗੋਂ ਉੱਪਰ ਦੀ ਆਹ ਛੋਟਾ ਜਿਹਾ ਸਾਡੀ ਬੇਇੱਜ਼ਤੀ ਵੀ ਬਹੁਤ ਕਰ ਰਿਹਾ। ਇਹ ਸਾਨੂੰ ਐ ਨਾਲ ਵੀ ਕੱਚਾ ਕਰੀ ਜਾਂਦਾ ਥੋੜੀ ਥੋੜੀ ਗੱਲ ਗੱਲ ਬਾਅਦ। ਤੇ ਬਾਕੀ ਮਿਲਦੇ ਆ ਅੱਗੇ, ਰੱਬ ਰਾਖਾ। ਰਣਜੀਤ ਬਾਈ ਦੇ ਰੁਕਾਂਗੇ ਥੋੜੀ ਦੇਰ। ਲਓ ਜੀ, ਓਸੀਆ ਤੋਂ ਅੱਗੇ 15 ਕੁ ਕਿਲੋਮੀਟਰ ਤੇ ਜਾ ਕੇ ਕੱਟ ਆਉਂਦਾ ਮਤੋੜਾ। ਤੁਹਾਨੂੰ ਰਣਜੀਤ ਬਾਈ ਦੇ ਹੋਟਲ ਦੀ ਪਹਿਚਾਣ ਇਧਰੋਂ ਵੀ ਕਰਵਾ ਦਿੰਨੇ ਆ, ਜਿਹੜੇ ਗੁਜਰਾਤੋਂ ਆਉਂਦੇ ਨੇ ਬੰਦੇ ਉਹਨਾਂ ਵਾਸਤੇ। ਓਸੀ ਵਾਲਾ ਕੱਟ ਤੋਂ 15 ਕੁ ਕਿਲੋਮੀਟਰ ਅੱਗੇ ਜਾ ਕੇ ਕੱਟ ਪੈਂਦਾ ਮਤੋੜੇ ਦਾ। ਉੱਤੇ ਸਾਫ਼ ਵੱਡੇ ਅੱਖਰਾਂ 'ਚ ਲਿਖਿਆ ਹੁੰਦਾ ਮਤੋੜਾ। ਉਹ ਮਤੋੜੇ ਵਾਲਾ ਕੱਟ ਆਹ ਹੈਗਾ ਜੀ, ਆਹ ਨਿਕਲ ਗਿਆ। ਮਤੋੜੇ ਵਾਲਾ ਟੋਲ ਨਹੀਂ ਕਟਾਉਣਾ। ਆਹ ਰੋਡ ਦੇ ਗੱਭੇ ਦੇਖੋ ਬੋਰਡ ਲੱਗਿਆ ਹੈ, ਰਣਜੀਤ ਬਾਈ ਦਾ ਹੋਟਲ, ਫੋਟੋ ਲੱਗੀ ਹੋਈ ਆ। ਤੇ ਇਸ ਦੇ ਨਾਲ ਹੀ ਪਾਰਕਿੰਗ ਆ। ਆਹ ਟੋਲ ਵਾਲਾ ਕੱਟ ਕ੍ਰਾਸ ਕਰਦੇ ਪਾਰਕਿੰਗ ਦਾ ਕੱਟ ਆਊ, ਉਹ ਕੱਟ ਉੱਤਰ ਕੇ ਖੱਬੇ ਪਾਸੇ ਹੀ ਆ ਹੋਟਲ ਬਾਈ ਦਾ। ਇੱਕ ਵਾਰ ਤੁਹਾਨੂੰ ਕੱਟ ਵੀ ਦਿਖਾ ਦਿੰਦੇ ਆ। ਆਹ ਕੱਟ ਤੇ ਜਾ ਕੇ ਆਪਾਂ ਨੇ ਅੰਦਰ ਰਣਜੀਤ ਬਾਈ ਦੇ ਹੋਟਲ ਤੇ ਖੜਾਂਗੇ ਸਿੱਧੇ ਜਾ ਕੇ, ਫਿਰ ਉਹਨੂੰ ਮਿਲਦੇ ਆ, ਗੱਲਬਾਤ ਕਰਦੇ ਆ। ਹੋ ਸਕਦਾ ਇਸ ਤੋਂ ਅਗਲੀ ਵੀਡੀਓ 'ਚ ਅਸੀਂ ਰਣਜੀਤ ਬਾਈ ਨਾਲ ਤੁਹਾਡੀ ਗੱਲਬਾਤ ਵੀ ਕਰਵਾ ਦਈਏ ਵੀ ਕੀ ਕੁਝ ਸਮਾਨ ਆ, ਕੀ ਹਿਸਾਬ ਕਿਤਾਬ ਆ, ਬੰਦਿਆਂ ਦੀ ਸੇਫਟੀ, ਗੱਡੀਆਂ ਦੀ ਸੇਫਟੀ ਕੰਨੀ ਖਾਸ ਧਿਆਨ ਦਿੰਦਾ ਬਾਈ।
पिछले महीने ही बात।
पिछले महीने। और आपकी बैंक वाली एसआईपी का क्या?
हाँ, वो तो थी।
अपनी सैलरी सिर्फ इन्वेस्ट ही करते हो या
ਆਹ ਦੇਖੋ ਜੀ, ਆਪਾਂ ਰਣਜੀਤ ਦੇ ਹੋਟਲ ਤੇ ਆ ਗਏ। ਆ ਬਾਈ ਖੜਾ, ਇਹਦੀ ਨਿਸ਼ਾਨੀ ਆ, ਇਹਦੇ ਇੱਕ ਲੱਤ ਨਹੀਂ ਹੈਗੀ, ਇਹ ਪਾਰਕਿੰਗ ਲੈਂਦਾ ਹੁੰਦਾ ਰਿਹਾ ਬਾਈ ਗੱਡੀਆਂ ਦੀ। ਇਹ ਉਹ ਰੱਖਦਾ ਗੱਡੀਆਂ ਦੀ ਰਾਖੀ ਰੂਖੀ ਵਿਚਾਰਾ। ਅੱਗੇ ਦੀ ਘੁਮਾ ਲਿਆ ਸਨੀ ਪੂਰੀ। ਠੀਕ ਆ ਬਾਈ ਜੀ, ਪਹੁੰਚ ਗਏ ਹੋਟਲ ਤੇ, ਪੀਂਦੇ ਆ ਚਾਹ ਪਾਣੀ, ਫਿਰ ਕਰਦੇ ਆ ਗੱਲਬਾਤ ਦੁਬਾਰੇ। ਓਕੇ ਜੀ, ਰੱਬ ਰਾਖਾ, ਬਾਬਾ ਭਲੀ ਕਰੇ।
ਬਸ ਹੁਣ ਅਸੀਂ ਨਿਕਲਾਂਗੇ ਇੱਥੋਂ। ਇਹ ਮੇਰੇ ਮਾਮਾ ਜੀ, ਮਾਮਾ ਜੀ ਹੁਣੀ ਬੰਨ੍ਹਣ ਲੱਗੇ ਨੇ ਪਰਨਾ। ਆ ਹੁਣ ਅਸੀਂ ਨੇ ਇੱਥੋਂ ਚਾਹ ਪੀ ਲਈ ਹੈ ਜੀ। ਮਾਮਾ ਜੀ ਹੁਣ ਫਰੈਸ਼ ਹੋ ਰਹੇ ਨੇ ਤੇ ਹੁਣ ਮਾਮਾ ਜੀ ਹੋਣ ਲੱਗੇ ਨੇ ਤਿਆਰ, ਪਰਨਾ ਬੰਨ੍ਹਦੇ ਨੇ ਤੇ ਸਨੀ ਮਾਮਾ ਜੀ ਟਰੱਕ ਨੂੰ ਅੰਦਰੋਂ ਸਾਫ਼ ਕਰਦੇ ਨੇ ਤੇ ਅਸੀਂ ਤੇ ਨਾਲ ਬੈਠ ਕੇ ਆਰਾਮ ਨਾਲ ਮਜ਼ੇ ਲੇਵਾਂਗੇ।
ਮੈਂ ਮਜ਼ੇ ਲਈ ਜਾਂਦਾ ਇੱਧਰ।
ਇਹਨੂੰ ਲੈ ਲੈ ਵਿੱਚ ਜਵਾਕ ਨੂੰ।
ਮਰਜੀ ਕਹਿੰਦਾ ਮੈਂ ਗੱਡੀ ਚਲਾਣੀ ਹੈ ਜੀ, ਇਹ ਅੰਦਰ ਬੈਠ ਕੇ ਬਾਹਲੇ ਪੰਜੀ ਲਈ ਜਾਂਦਾ। ਮਾਮਾ ਜੀ ਨੂੰ ਟਰੱਕ ਸਾਫ਼ ਕਰਨੀ
ਦਿੰਦੇ ਰਿਆ।
ਲਓ ਜੀ, ਉਸਤਾਦ ਨਹੀਂ ਵਾਹ ਕੇ ਹਟੇ ਨੇ ਸਿਰ, ਕੱਢਤਾ ਥੱਬਾ ਵਾਲਾਂ ਦਾ, ਤਿਆਰ ਆ ਤੁਰਨ ਲਈ।
ਹਾਂਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਆ। ਜਿਵੇਂ ਆਪਾਂ ਨੇ ਹੁਣ ਬਾਹਰ ਆਏ ਹੋਏ ਆ, ਟਰੱਕਾਂ ਤੇ ਘੁੰਮਦੇ ਆ, ਆਪਣੇ ਕੇਸ ਰੱਖੇ ਹੋਏ ਨੇ ਤੇ ਕੇਸ ਆਪਾਂ ਵਾਹ ਲੈਂਦੇ ਆ, ਜਿੱਦਾਂ ਵਾਲ ਨਿਕਲਦੇ ਨੇ। ਇਹ ਵਾਲ ਆਪਣੀ ਗੁਰੂ ਦੀ ਨਿਸ਼ਾਨੀ ਆ, ਆਪਣੇ ਸਰੀਰ ਦਾ ਅੰਗ ਆ ਇਹ। ਇਹਨਾਂ ਨੂੰ ਆਪਾਂ ਨੇ ਕਿਤੇ ਸਿੱਟਣਾ ਨਹੀਂ। ਇੱਥੇ ਟਰੱਕਾਂ ਦੇ ਟਾਇਰਾਂ ਥੱਲੇ ਆਉਣਗੇ, ਪੈਰਾਂ ਥੱਲੇ ਆਉਣਗੇ, ਸੰਭਾਲ ਕੇ ਰੱਖੋ। ਜਿੱਦਾਂ ਮੇਰੀ ਆ ਡੱਬੀ ਲਾਈ ਹੋਈ ਆ ਵਾਲਾਂ ਵਾਲੀ, ਇਹ ਸੰਭਾਲ ਕੇ ਰੱਖ ਦਿੰਦੇ ਆ। ਉਸ ਤੋਂ ਬਾਅਦ ਅਸੀਂ ਇਹਨਾਂ ਦਾ ਸੰਸਕਾਰ ਕਰ ਦਿੰਦੇ ਆ ਵੀਰੇ, ਜਲਾ ਦਿੰਦੇ ਆ। ਇਹਨਾਂ ਦੀ ਬੇਅਦਬੀ ਨਹੀਂ ਹੁੰਦੀ ਫਿਰ ਆਪਣੇ ਕੇਸਾਂ ਦੀ।